ਮਾਰਨਿੰਗ ਵੈਰੀ ਵੈਰੀ ਗੁੱਡ ਜੀ। ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਨਿਕਲਦੇ ਹਾਂ ਬਾਹਰ। ਸੂਰਜ ਦੇਵਤਾ ਵੀ ਆ ਗਏ ਆ। ਕੋਕੋ ਰਾਖੀ ਨੂੰ ਇੱਥੇ ਬੈਠੀ ਰਹਿੰਦੀ ਸਾਰੀ ਰਾਤ ਇਹ ਮੂਹਰੇ ਸਟੈਪ ਤੇ। ਕੋਕੋ ਉੱਠ ਪੁੱਤ ਓਏ, ਕੋਕੋ ਉੱਠ। ਹਾਂ, good morning, good morning Coco, ਕਿਵੇਂ ਆ? ਠੀਕ ਨਹੀਂ? ਲਓ ਜੀ, ਕੀ ਕਹਿੰਦੀ ਹੈ ਸਵੇਰ ਸਵੇਰ ਸੋਹਣੀ। ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਵਾ। ਸੰਗਰਾਂਦ ਹੋ ਗਈ ਤੇ ਭਾਦੋਂ ਗਈ ਅੱਜ। ਭਾਦੋਂ ਗਈ ਤੇ ਕਹਿੰਦੇ ਗਰਮੀ ਵੀ ਨਾਲ ਹੀ ਗਈ। ਸਵੇਰੇ ਸਵੇਰੇ ਤਾਂ ਮੌਸਮ ਠੀਕ ਹੋਣ ਲੱਗ ਗਿਆ ਹੁਣ, ਥੋੜ੍ਹਾ ਜਿਹਾ ਗਰਮੀ ਘੱਟ ਆ। ਦਿਨੇ ਤਾਂ ਗਰਮੀ ਹੁੰਦੀ ਆ ਹਜੇ, ਪਰ ਫਿਲਹਾਲ ਸਵੇਰੇ ਹੁਣ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ, ਰਾਤ ਨੂੰ ਵੀ ਤੇ ਸਵੇਰ ਨੂੰ ਵੀ। ਚਲੋ ਇੰਨਾ ਕੁ ਤਾਂ ਹਜੇ ਗਰਮੀ ਚਾਹੀਦੀ ਵੀ ਥੋੜ੍ਹੀ ਜਿਹੀ। ਸਬਜ਼ੀ ਦੇਖੋ ਆਪਣੀ ਤੇ ਹਲਦੀ ਕੀ ਕਹਿੰਦੀ ਆ। ਗੋਭੀ ਥੋੜ੍ਹੀ ਜਿਹੀ ਖਰਾਬ ਕਰਤੀ ਸੀ ਮੀਂਹ ਨੇ, ਠੀਕ ਆ ਹੁਣ। ਥੋੜ੍ਹੇ ਜਿਹੇ ਬੂਟੇ ਮਰੇ ਆ, ਪਰ ਚੱਲ ਪਈ ਆ ਦੁਬਾਰੇ। ਸੰਤਰੇ ਦੇਖੋ ਫਲ ਕਿਵੇਂ ਭਰਿਆ ਪਿਆ ਬੂਟਾ ਆਪਣਾ। ਸੰਤਰੇ ਤੇ ਨਿੰਬੂ ਬਹੁਤ ਜ਼ਿਆਦਾ ਆ। ਲੋ ਜੀ, ਘਰੋਂ ਆ ਗਏ ਸੀਗੇ ਖੇਤ ਖਾੜੇ ਲਈ ਆਪਣੇ, ਤੇ ਇੱਧਰ ਜਾਨਵਰਾਂ ਦਾ ਗੇੜਾ ਗੂੜਾ ਕਢਾ ਕੇ ਬੰਨ੍ਹਤਾ। ਕੋਕੋ ਨੂੰ ਵੀ ਇੱਧਰ ਲਿਆਂਦਾ, ਜੁਗਨੂ ਜੀ ਵੀ ਬਾਹਰ ਆ ਗਏ ਆ। ਤੇ ਆਪ ਗੇੜਾ ਗੂੜਾ ਕੱਢ ਕੇ ਤੇ ਸੰਗਰਾਂਦ ਅੱਜ ਮੈਂ ਕਿਹਾ ਥੋੜ੍ਹੀ ਜਿਹੀ ਮਿਹਨਤ ਲਾ ਲਈਏ, ਕੀ ਪਤਾ ਸੰਗਰਾਂਦ ਵਾਲੇ ਦਿਨ ਮਿਹਨਤ ਲਾਈ ਤੇ ਮੁੜ ਕੇ ਸਾਰਾ ਮਹੀਨਾ ਮਿਹਨਤ ਲਾਵਾਂਗੇ। ਤੇ ਹੁਣ ਕਰਦੇ ਹਾਂ ਮਿਹਨਤ ਸ਼ੁਰੂ, ਥੋੜ੍ਹੀ ਜਿਹੀ ਲਾਉਂਦੇ ਹਾਂ।
ਲਓ ਜੀ, ਰੋਟੀ ਪਾਣੀ ਖਾ ਕੇ ਘਰੋਂ ਆ ਗਏ ਹੁਣ ਬਾਹਰਲੇ ਘਰੇ। ਘੋੜੇ ਨੂੰ ਕਰਦੇ ਆ ਤਿਆਰ, ਪੈਰ ਬਣਾਉਣ ਵਾਲੇ ਹੀ ਆਉਂਦਾ ਮੁੰਡਾ ਪੈਰ ਬਣਾਉਣ, ਤੇ ਨਵਾਉਣਾ ਸੀ ਘੋੜਾ, ਲਿਬੜਿਆ ਬੜਾ ਪਿਆ। ਮੈਂ ਕਿਹਾ ਚੱਲ ਖਰਖਰਾ ਰਹਿਣ ਦਿੰਦੇ ਅੱਜ ਕਰਨ ਨੂੰ, ਸ਼ਾਮ ਨੂੰ ਕੱਢਾਂਗੇ ਬਾਹਰ ਇਹਨੂੰ। ਤੇ ਇਧਰ ਬੋਦੀ ਵੀ ਭੂਸਰਿਆ ਫਿਰਦਾ, ਪਤਾ ਨਹੀਂ ਇਹਨੂੰ ਕੀ ਹੋਇਆ ਵਾ।
ਬੋਦੀ, ਕੀ ਹੋਇਆ? ਕੀ ਹੋ ਗਿਆ?
ਕੁਛ ਨਹੀਂ ਹੋਇਆ, ਠੀਕ ਆ ਕਹਿੰਦਾ। ਆ ਫਿਰਦੀਆਂ ਬੱਤਕਾਂ ਆਪਣੀਆਂ, ਤੇ ਹੁਣ ਨਵਾਉਂਦੇ ਆ ਘੋੜਾ, ਕਰਦੇ ਆ ਇਹਨੂੰ ਰੈਡੀ ਸਟੈਡੀ।
ਹੈ?
ਬੜਾ ਲਿਬੜ ਗਿਆ ਸੀ। ਪੱਕੀ ਯਾਰੀ ਆ ਇਹਨਾਂ ਦੋਨਾਂ ਦੀ। ਉਹ ਝੂਠ ਬੋਲਦਾ, ਉਹ ਉਦੋਂ ਵੱਡਾ ਝੂਠ ਬੋਲਦਾ, ਉਹ ਫਿਰ ਗਾਂਹ ਸਿਰਾ ਹੀ ਲਾ ਦਿੰਦਾ। ਉਹ ਦੋਨੇ ਇੱਕ ਦੂਜੇ ਤੋਂ ਚੜ੍ਹ ਤੋਂ ਚੜ੍ਹ ਹੀ ਆ, ਇੰਨੇ ਝੂਠਾਂ ਦੀ ਪੰਡਾਂ ਹੀ ਆ ਦੋਨੇ ਇਹ। ਆ ਤੇ ਹੁਣ ਦੇ ਕਰਦੇ ਨਾ ਗੌਰ ਮਤੇ ਪੂਰੇ। ਨਮਾ ਕੇ ਹਜੇ ਬੰਨਿਆ ਹੀ ਸੀਗਾ ਤੇ ਆਹ ਹਾਲ। ਯੋਗਰਾਜ ਜੀ ਨੇ ਲੇਟਾ ਮਾਰ ਵੀ ਲਿਆ। ਹਾਂ, ਕੀ ਗੱਲ? ਨਹੀਂ ਕਹਿੰਦਾ ਗੱਲ ਨਹੀਂ ਬਣਨੀ, ਨਮਾ ਕੇ ਖਰਖਰਾ ਕਰਨਾ ਹੀ ਪੈਣਾ। ਚੱਲ ਕੋਈ ਨਹੀਂ, ਹੁਣ ਖਰਖਰਾ ਕਰਦਾ, ਸੁੱਕ ਲੈਣ ਦੇ ਥੋੜਾ ਜਿਹਾ ਹੋਰ ਹੁਣ। ਯੋਗਰਾਜ। ਲਓ ਜੀ, ਘੋੜੇ ਦੇ ਪੈਰ ਬਣਾਉਣ ਲੱਗੇ ਆ ਹੁਣ। ਬਾਈ ਹੁਣੀ ਆ ਗਏ ਆ। ਸਵੇਰੇ ਆਉਣਾ ਸੀਗਾ, ਉਦੋਂ ਹੋ ਗਏ ਲੇਟ, ਗਾਂਹ ਕਿਤੇ ਕੰਮ ਗਏ ਸੀ, ਤੇ ਹੁਣ ਪਹੁੰਚ ਗਿਆ, ਤੇ ਹੁਣ ਬਣਾਉਂਦੇ ਆ ਪੈਰ ਆਪਣੇ ਯੋਗਰਾਜ ਦੇ, ਫਿਰ ਦੇਖਾਂਗੇ ਮੰਡੀ।
ਕਿੱਥੇ ਰਹਿਣ ਦੀ ਹੈ ਨਾ ਬਾਈ? ਕਿੱਥੇ ਰਹਿਣ ਦੀ?
ਨਹੀਂ ਲਾ ਦੇਣੀ ਆ ਚਾਰੇ ਹੀ ਐਨਕੀ ਤਾਂ।
ਚਾਰੇ ਲਾ ਦਈਏ।
ਵਾਪਸ ਮੈਂ ਕਿਹਾ ਪੈਸੇ ਕਿਵੇਂ ਤੈਨੂੰ ਵਾਪਸ ਕਰ ਦਾਂਗਾ ਉਹਨਾਂ ਨੂੰ, ਕਹਿੰਦਾ ਅੱਗੇ ਹੀ ਦੇ ਦਿੱਤੇ।
ਲੋ ਜੀ, ਪੈਰ ਬਣਾ ਕੇ ਘੋੜੇ ਦੇ ਆ ਗਏ ਆ ਦੁਬਾਰੇ ਮੁੜ ਕੇ ਘਰੇ, ਤੇ ਆਉਂਦਿਆਂ ਨੂੰ ਕਸ਼ਮੀਤ ਤਿਆਰ ਆ ਮੈਚ ਲਾਉਣ ਨੂੰ। ਜਾਂ ਸੈੱਟ ਬਾਲ ਖੇਡੀਏ। ਆਓ ਪਿਆ। ਓ ਚੱਕ ਚੱਕ, ਭੱਜ ਕੇ ਭੱਜ, ਗੂਠਾ ਕੱਢ ਦੇ ਮੂੰਹ ਚੋਂ, ਗੂਠਾ ਕੱਢ ਦੇ, ਗੂਠਾ ਕੱਢ ਦੇ, ਗੂਠਾ ਕੱਢ ਦੇ। ਰਮਨੀਤ, ਅੱਜ ਤੈਨੂੰ ਨਹੀਂ ਖੇਡਣ ਦੇਣਾ ਇਹਨੇ, ਇਹ ਖੇਡੂ ਮੇਰੇ ਨਾਲ।
ਨਹੀਂ, ਮੈਂ ਵੀ ਖੇਡੂੰਗਾ।
ਤੂੰ ਵੀ ਖੇਡੇਗਾ? ਸੈੱਟ ਫਿਰ ਬਾਲ ਸੈੱਟ। ਕਸ਼ਮੀਰ, ਤੇਰੀ ਵਾਰੀ ਕੱਟੀ ਗਈ। ਓ ਚਾ ਬਾਏ ਕਰ ਦੇ ਫਿਰ, ਬਾਏ ਕਰ ਦੇ।
ਲੈ ਲੈ ਮਾਰ।
ਬਾਏ, ਚੱਲਿਆ ਮੈਂ, ਬਾਏ।
ਪਹਿਲਾਂ ਬਾਏ ਕਰ ਉਧਰ।
ਹਾਂਜੀ ਹਾਂਜੀ। ਓ ਪੜੇ,
ਬਾਏ ਕਰਦੇ, ਚੱਲ ਉੱਥੇ।
ਚੱਪਲ ਪਾ ਲਿਆ ਕਰ ਪੈਰ 'ਚ, ਕੰਡਾ ਖੁੱਭ ਜੂ, ਕੰਡਾ ਵੱਜੂਗਾ। ਹਾਂ
ਪਾ ਪਾਪਾ
ਹਾਂਜੀ
ਲੈ ਗਿਆ।
ਹਾਂ, ਮੇਰੇ ਤਾਂ ਪਾਈਆਂ ਹੋਈਆਂ ਵਾ।
ਕਹਿੰਦਾ ਪਾ ਦੋ।
ਮੈਂ ਪਾ ਕੇ ਦਵਾਂ? ਲਿਆ ਮੈਂ ਪਾ ਦਿਆਂ ਪੁੱਤ ਦੇ, ਲਿਆ ਕਾ ਮੈਂ ਪਾ ਦਿਆਂ ਚੱਪਲ। ਇੱਥੇ ਹੀ ਬਹਿ ਜਾਈਏ, ਲੈ ਬਹਿ ਕੇ ਪਾ ਲੈਨੇ ਆਪਾਂ। ਬਹੁਤ ਹੀ ਬੀਬਾ ਪੁੱਤ ਆ ਇਹ ਤਾਂ, ਹੈਨਾ? ਹੈਂ, ਹਾਂ, ਬਹੁਤ ਬੀਬਾ ਪੁੱਤ ਆ, ਪਾ ਲੈਂਦੀਆਂ ਚੱਪਲਾਂ ਆਪੇ ਹੀ ਨੇ। ਇਹ ਨਹੀਂ ਪੁੱਤ, ਇੱਧਰਲੇ ਪੈਰ 'ਚ ਪਾ, ਆ ਪਾ ਇੱਧਰਲੇ ਪੈਰ 'ਚ। ਹਾਂ, ਇੱਦਾਂ। ਅੰਗੂਠਾ ਕੱਢ ਦੇ ਮੂੰਹ 'ਚੋਂ, ਅੰਗੂਠਾ ਕੱਢ ਦੇ, ਅੰਗੂਠਾ ਕੱਢ ਦੇ। ਮਾਊਆਂ ਵਿੱਚ, ਮਾਊਆਂ, ਮਾਊਆਂ ਅੰਗੂਠੇ 'ਚ, ਅੰਗੂਠੇ 'ਚ ਮਾਊਆਂ। ਹਾਂ, ਅੱਜ ਰੋਇਆ ਨੀਗਾ, ਅੱਜ ਰੋਇਆ ਨਹੀਂ ਅੰਗੂਠਾ ਕਢਾਏ ਤੋਂ। ਹੈਂ, ਕੈਮਰਾ ਚੱਲਦਾ ਕਰਕੇ, ਕੈਮਰਾ ਚੱਲਦਾ ਕਰਕੇ, ਹਨਾ?
ਉਹਨੂੰ ਅੱਜ ਪਤਾ ਲੱਗ ਗਿਆ ਵੀ ਵੀਡੀਓ ਬਣਦੀ ਆ ਮੇਰੀ।
ਹਾਂ, ਆ ਕੀੜੇ ਆ ਗਏ, ਆ ਕੀੜੇ, ਉੱਠ ਖੜ, ਉੱਠ ਖੜ, ਉੱਠ ਖੜ, ਉੱਠ ਖੜ। ਕੀੜੇ ਆ ਗਏ, ਕੀੜੇ, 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 ਕੀੜੇ ਆ ਗਏ, ਕੀੜੇ, ਕੀੜੇ, ਕੀੜੇ ਆ ਗਏ, ਕੀੜੇ ਆ ਗਏ। ਉੱਠ ਖੜ, ਉੱਠ ਖੜ, ਉੱਠ ਖੜ, ਉੱਠ ਖੜ, ਉੱਠ ਖੜ, ਉੱਠ ਖੜੋ ਵੀ, ਉੱਠ ਖੜੋ ਵੀ, ਉੱਠ ਖੜੋ ਵੀ। ਚੱਲ ਆ ਖੇਡੀਏ, ਆ ਜਾ ਹੁਣ, ਆ ਜਾ, ਆ ਜਾ, ਆ ਜਾ।
ਲੈ ਖੁਸ਼ੀ, ਬਾਲ ਬਾਲ।